ਕਿਸਾਨ ਵੀਰੋ ਸਤਿ ਸ੍ਰੀ ਅਕਾਲ। ਅੱਜ ਹਰਿਆਣੇ 'ਚ ਅਸੀਂ ਆਏ ਸੀ ਜੀ। ਇੱਥੇ ਸਵਿਫਟ ਗੋਲਡ ਵੈਰਾਈਟੀ ਲੱਗੀ ਹੈ ਕਾਲਾ ਸਿੰਘ ਦੇ ਖੇਤ। ਬਾਈ ਨੇ ਚਾਰ ਗੱਟੇ ਯੂਰੀਆ ਪਾਇਆ ਜੀ, ਤਿੰਨ ਮਹੀਨੇ ਪਲੱਸ ਟਰਾਂਸਪਲਾਂਟ ਹੋ ਗਈ। ਤਾਂ ਕਿਸਾਨ ਵੀਰੋ, ਕੋਈ ਵੀ ਤੁਸੀਂ ਨਵੀਂ ਵੈਰਾਈਟੀ ਲਾਉਣੇ ਹੋ ਜਾਂ ਕਿਸੇ ਦੇ ਰਿਸ਼ਤੇਦਾਰ ਦੇ ਕਹਿਣ ਤੇ ਲਾਉਣੇ ਹੋ, ਪਹਿਲਾਂ ਪਰਖੋ ਵੈਰਾਈਟੀ ਨੂੰ ਵੀ ਤੁਹਾਡੇ ਵਾਹਨ 'ਚ ਸੂਟੇਬਲ ਹੁੰਦੀ ਹੈ, ਫੇਰ ਲਾਓ ਤੁਸੀਂ। ਨਵੀਂ ਵੈਰਾਈਟੀ ਕੋਈ ਵੀ ਆਉਂਦੀ ਆ, ਕਿੱਲਾ ਅੱਧਾ ਕਿੱਲਾ ਟਰਾਇਲ ਤੌਰ ਤੇ ਕਰੋ ਜ਼ਰੂਰ। ਸਵਿਫਟ ਗੋਲਡ ਤਾਂ ਕਾਫੀ ਟਾਈਮ ਤੋਂ ਆ ਰਹੀ ਹੈ ਵੈਰਾਈਟੀ ਇਹ। ਤਾਂ ਗੱਲ ਕਰੀਏ ਬੂਟੇ ਦੀ, ਦੇਖ ਲੈਂਦੇ ਆਪਾਂ ਬੂਝਾ ਇਹਦਾ, ਤੁਹਾਨੂੰ ਦਿਖਾ ਦਿੰਦੇ ਹਾਂ ਟਿਲਰਿੰਗ ਕਿੰਨੀ ਕੁ ਹੋਈ ਆ। ਇਹ ਆਹ ਬੂਟਾ ਜੀ ਇਹਦਾ। ਟਿਲਰਿੰਗ ਗਿਣੀਏ ਤਾਂ ਆਪਾਂ ਇਹਦੀ ਚਾਰ, ਪੰਜ, ਛੇ, ਸੱਤ, ਸੱਤ ਕੁ ਸਹੀ ਟਿਲਰਿੰਗ ਆਈ ਇਹਦੀ ਬੂਟੇ ਦੀ। ਜਾਂ ਤਾਂ ਕੋਈ ਵਾਹਣ ਜ਼ਿਆਦਾ ਉਹ ਹੈ, ਰੇਸ ਲਾਗਾ। ਤਾਂ ਦੇਖ ਸਕਦੇ ਹੋ ਤੁਸੀਂ ਸਵਿਫਟ ਗੋਲਡ ਵੈਰਾਈਟੀ। ਯੂਰੀਆ ਜ਼ਿਆਦਾ ਲਾਤਾ ਜੀ, ਚਾਰ ਗੱਟੇ ਲਾਤੇ। ਹਾਈਟ ਠੀਕ ਕਰੀ ਆ, ਪਰਾਲ ਘੱਟ ਹੈ। ਦੋ ਤਿੰਨ ਏਕੜ ਲੱਗਿਆ ਹੋਇਆ ਕਿਸਾਨ ਦੇ, ਕਾਲਾ ਸਿੰਘ ਆ ਜੀ, ਰੋਡ ਤੇ ਖੇਤ ਹੈ ਇਹਦਾ। ਤਾਂ ਕਿਸਾਨ ਵੀਰਾਂ ਨੂੰ ਅਸੀਂ ਇਹੀ ਕਵਾਂਗੇ ਵੀ ਕੋਈ ਵੀ ਨਵੀਂ ਵੈਰਾਈਟੀ ਆਉਂਦੀ ਆ, ਅੱਧਾ ਕਿੱਲਾ ਕਿੱਲਾ ਟਰਾਇਲ ਜ਼ਰੂਰ ਕਰਿਆ ਕਰੋ। ਸਾਰਾ ਵਾਹਣ ਨਾ ਬੀਜਿਆ ਕਰੋ ਕੋਈ ਵੀ ਨਵੀਂ ਵੈਰਾਈਟੀ ਦਾ। ਇਹ ਤੁਹਾਨੂੰ ਮੁੰਜਰ ਵੀ ਦਿਖਾਵਾਂਗੇ ਅਸੀਂ।
ਜੋ ਵੀ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਨੇ, Bawa P B zero ਤਿੰਨ Malwa channel ਨੂੰ ਸਬਸਕ੍ਰਾਈਬ ਕਰ ਲਓ। ਨਵੀਆਂ ਨਵੀਆਂ ਵੀਡੀਓ ਦੇਖਣ ਲਈ ਬੈਲ ਆਈਕਨ ਨੋਟੀਫਿਕੇਸ਼ਨ ਮਿਲਦਾ ਰਹੂਗਾ ਜੀ। ਸਾਰੇ ਕਿਸਾਨ ਭਰਾਵਾਂ ਦਾ ਬਹੁਤ ਧੰਨਵਾਦ ਜੀ, ਵੀਡੀਓ ਦੇਖਦੇ ਹੋ, ਪਿਆਰ ਦਿੰਦੇ ਹੋ ਸਾਨੂੰ, ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ ਜਲਦੀ ਜੀ। ਸਤਿ ਸ੍ਰੀ ਅਕਾਲ ਜੀ।